ਕਾਂਡ ਇੱਕੀਵਾਂ। ਪਿੰਡ ਵਿੱਚ ਪ੍ਰਾਇਮਰੀ ਸਕੂਲ ਸੀ। ਸ਼ਾਮ ਮੁੰਡੇ ਨੂੰ ਛੱਡਣ ਗਿਆ ਤਾਂ ਉਹ ਉੱਥੇ ਬੈਠਾ ਹੀ ਨਹੀਂ, ਵਾਪਸ ਘਰ ਨੂੰ ਮੁੜ ਆਇਆ। ਘਰ ਆ ਕੇ ਸ਼ਾਮ ਚਾਚੀ ਨੂੰ ਕਹਿੰਦਾ, ਇਹ ਤਾਂ ਮੁੰਡਿਆਂ ਕੰਨੀ ਭਮੱਤਰਿਆ ਜਿਹਾ ਖੜ੍ਹਾ ਦੇਖਦਾ ਰਿਹਾ। ਜਦੋਂ ਮੈਂ ਉਹਨਾਂ ਕੋਲ ਬੈਠਣ ਨੂੰ ਕਹਾਂ, ਲੱਤਾਂ ਨੂੰ ਚਿੰਬੜ ਜੇ ਮੇਰੀਆਂ ਨੂੰ ਭੱਜ ਕੇ। ਮਾਸਟਰ ਨੇ ਬਥੇਰਾ ਲਾਡ ਜਿਹਾ ਕੀਤਾ, ਇਹਨੇ ਤਾਂ ਹੱਥ ਵੀ ਨਹੀਂ ਲੱਗਣ ਦਿੱਤਾ ਪਿੰਡੇ ਨੂੰ ਮਾਸਟਰ ਦਾ। ਇਹ ਨਹੀਂ ਪੜ੍ਹਦਾ ਚਾਚੀ, ਇਹ ਤਾਂ ਐਂ ਹੀ ਰਹੂ ਮੇਰੇ ਵਰਗਾ ਟਾਂਡੇ ਕੁੱਟ। ਸਕੂਲ ਜਾਇਆ ਕਰ ਵੇ ਸੁੱਖ, ਦੋ ਅੱਖਰ ਢਿੱਡ 'ਚ ਪੈ ਜਾਣਗੇ। ਦਸ ਜਮਾਤਾਂ ਪਾਸ ਕਰ ਲਈਆਂ ਤਾਂ ਕਿਸੇ ਟੁਕੜੇ ਪੈ ਜਾਏਗਾ, ਨਹੀਂ ਤਾਂ ਡੰਗਰ ਦਾ ਡੰਗਰ ਫਿਰੇਗਾ ਜਬਾਕੇ ਖਾਂਦਾ। ਮਨਜੀਤ ਕੌਰ ਮੁੰਡੇ ਨੂੰ ਬੁੱਕਲ ਵਿੱਚ ਲੈ ਕੇ ਸਮਝਾਉਣ ਲੱਗੀ, ਡੰਗਰ ਕੀ ਹੁੰਦਾ ਮਾਂ? ਡੰਗਰ ਜਿਹਦੇ 'ਚ ਅਕਲ ਨਾ ਹੋਵੇ, ਅੱਖਰਾਂ ਦਾ ਸਿਆਣੂ ਨਾ ਹੋਵੇ। ਅਨਪੜ੍ਹ ਬੰਦੇ ਡੰਗਰ ਹੀ ਹੁੰਦੇ ਨੇ, ਹੋਰ ਕੀ। ਫੇਰ ਉਹਨੂੰ ਪਿਆਰ ਕਰਨ ਲੱਗੀ, ਮੇਰਾ ਪੁੱਤ ਤਾਂ ਬਾਹਲਾ ਸਾਰਾ ਪੜ੍ਹੂਗਾ। ਮਨਜੀਤ ਕੌਰ ਨੇ ਫੇਰ ਇੱਕ ਦਿਨ ਚਾਚੀ ਨੂੰ ਭੇਜਿਆ, ਬੇਬੇ ਤੂੰ ਜਾ ਸੁੱਖ ਨੂੰ ਦਾਖਲ ਕਰਾ ਕੇ ਆ, ਵਰਿਆ ਤਰਿਆ ਕੇ ਲੈ ਜਾ, ਤੇਰੇ ਨਾਲ ਤਾਂ ਵਗ ਜੂਗਾ ਇਹ। ਮੈਂ ਵੀ ਖਾਸਾ ਸਮਝਾਇਆ ਇਹਨੂੰ, ਹੁਣ ਨਹੀਂ ਭੱਜ ਕੇ ਆਉਂਦਾ। ਵਿਸਾਖੀ ਲੰਘ ਚੁੱਕੀ ਸੀ, ਕਣਕਾਂ ਦਾ ਕੰਮ ਮੁੱਕ ਗਿਆ। ਮੀਂਹ ਦੀ ਆਸ ਉੱਤੇ ਕਿਸਾਨ ਸਾਉਣੀਆਂ ਬੀਜਣ ਦੀ ਤਿਆਰੀ ਕਰ ਰਹੇ ਸਨ। ਸਕੂਲ ਵਿੱਚ ਚਾਹੇ ਪਹਿਲੀ ਜਮਾਤ ਦਾ ਦਾਖਲਾ ਵਿਸਾਖੀ ਤੋਂ ਪਹਿਲਾਂ ਹੀ ਸ਼ੁਰੂ ਹੋ ਚੁੱਕਿਆ ਹੁੰਦਾ, ਪਰ ਪਿੰਡਾਂ ਦੇ ਮੁੰਡਿਆਂ ਨੂੰ ਉਹਨਾਂ ਦਿਨਾਂ ਵਿੱਚ ਵਿਹਲ ਕਿੱਥੇ। ਮਾਂ-ਬਾਪ ਵੀ ਹਾੜੀ ਕਿਉਂਟਣੀ ਦੇ ਆਹਰ ਵਿੱਚ ਲੱਗੇ ਹੁੰਦੇ ਹਨ। ਅਗਾਂਹ ਖੁੱਲ੍ਹੇ ਜਿਹੇ ਦਿਨਾਂ ਵਿੱਚ ਹੀ ਮੁੰਡੇ ਸਕੂਲ ਜਾਣ ਲੱਗਦੇ ਹਨ। ਜਲਕੁਰ ਮੁੰਡੇ ਨੂੰ ਸਕੂਲ ਲੈ ਗਈ। ਜਾਂਦੀ ਹੋਈ ਪਤਾਸਿਆਂ ਦਾ ਲਿਫਾਫਾ ਵੀ ਲੈ ਕੇ ਗਈ। ਕਹਿੰਦੀ, ਸ਼ਗਨ ਹੁੰਦਾ, ਮੁੰਡਾ ਬਾਹਲਾ ਸਾਰਾ ਪੜ੍ਹੂਗਾ। ਉਹ ਠੁਮਕ ਠੁਮਕ ਤੁਰਦਾ ਦਾਦੀ ਨਾਲ ਜਾ ਰਿਹਾ ਸੀ, ਪਰ ਬੁੜੀ ਰਾਹ ਵਿੱਚੋਂ ਹੀ ਵਾਪਸ ਘਰ ਨੂੰ ਮੁੜ ਆਈ। ਆ ਕੇ ਕਹਿੰਦੀ, ਕੁੜੇ ਬਹੂ, ਆਪਾਂ ਇਹਨੂੰ ਸੁੱਖ ਸੁੱਖ ਕਰਦੇ ਰਹਿੰਦੇ ਹਾਂ, ਪੂਰਾ ਨਾਉ ਕੀ ਲਿਖਾ ਕੇ ਆਵਾਂ, ਸੁੱਖ ਤਾਂ ਅੱਧਾ ਨਾਉ ਐ। ਮਨਜੀਤ ਕੌਰ ਦੇ ਮੱਥੇ ਨੂੰ ਤੌਣੀ ਆ ਗਈ, ਜਿਵੇਂ ਉਹਦਾ ਦਿਮਾਗ ਸੁੰਨ ਹੋ ਗਿਆ ਹੋਵੇ, ਧਰਤੀ ਵੱਲ ਹੀ ਝਾਕੀ ਜਾਵੇ। ਫੇਰ ਉਹਨੇ ਆਕਾਸ਼ ਵੱਲ ਅੱਖਾਂ ਖੋਲ੍ਹੀਆਂ ਤੇ ਪੋਲਾ ਜਿਹਾ ਬੋਲ ਕੇ ਕਹਿਣ ਲੱਗੀ, ਸੁਖਦਿਆਲ ਸਿੰਘ ਆਖ ਦੀਂ। ਸੁਖਦਿਆਲ, ਲੈ ਵੇ ਸੁੱਖ, ਹੁਣ ਤੂੰ ਸੁਖਦਿਆਲ ਸੂ ਐ। ਉਹਦਾ ਪੂਰਾ ਨਾਂ ਦੁਹਰਾ ਕੇ ਜਲਕੁਰ ਖੁਸ਼ ਹੋਈ। ਸੁੱਖ ਵੀ ਮੁਸਕੜੀਏ ਹੱਸਣ ਲੱਗਿਆ। ਮਨਜੀਤ ਕੌਰ ਗੋਹਾ ਕੂੜਾ ਕਰ ਰਹੀ ਸੀ। ਦਾਦੀ ਪੋਤਾ ਤਾਂ ਸਕੂਲ ਨੂੰ ਚਲੇ ਗਏ, ਪਰ ਮਨਜੀਤ ਕੌਰ ਤੋਂ ਹੋਰ ਕੰਮ ਨਹੀਂ ਹੋਇਆ। ਥਾਂ ਦੀ ਥਾਂ ਬੈਠੀ ਰਹਿ ਗਈ। ਸੂਹਣ ਦੀਆਂ ਬਿਖਰੀਆਂ ਤੀਲਾਂ ਸੂਤ ਸਿਰ ਕਰਨ ਲੱਗੀ। ਸੁੱਖੂ ਦਾ ਖਿਆਲ ਉਹਨੂੰ ਪਾਣੀ ਪਾਣੀ ਕਰ ਗਿਆ। ਉਹ ਲੰਮੇ ਸਾਹ ਲੈਣ ਲੱਗੀ। ਅਖੀਰ ਇਹ ਕਹਿ ਕੇ ਉੱਠ ਖੜ੍ਹੀ, ਹਾਏ ਵੇ ਚੰਦਰਿਆ, ਚਾਹੇ ਤੂੰ ਕਿਤੋਂ ਦਾ ਵੀ ਸੀ, ਤੇਰਾ ਕੋਈ ਘਰ-ਬਾਰ ਸੀ ਜਾਂ ਨਹੀਂ, ਜੇ ਮੈਂ ਤੇਰੇ ਹੀ ਲੜ ਲੱਗ ਜਾਂਦੀ, ਪੁਰਾਣੀ ਵਾੜ ਦੀਆਂ ਮੋੜੀਆਂ ਫੌਜੀ ਕਾਹਨੂੰ ਨਸੀਬ ਬਣਦਾ ਮੇਰਾ। ਪਿੰਡ ਤੋਂ ਬਾਹਰ-ਬਾਹਰ ਟੋਭੇ ਕਿਨਾਰੇ ਨਵੇਂ ਬਣੇ ਸਕੂਲ ਵਿੱਚ ਦੋ ਮਾਸਟਰ ਸਨ।
ਇੱਕ ਮਾਸਟਰ, ਇੱਕ ਮਾਸਟਰਨੀ। ਜਲਕੁਰ ਸੁੱਖ ਨੂੰ ਮਾਸਟਰਨੀ ਕੋਲ ਲੈ ਕੇ ਗਈ। ਨਵੇਂ ਮੁੰਡਿਆਂ ਦਾ ਦਾਖਲਾ ਉਹੀ ਕਰਦੀ ਹੁੰਦੀ। ਕੱਚੀ ਪਹਿਲੀ ਵਿੱਚ ਉਹਨਾਂ ਦੀ ਪੱਤੀ ਦੇ ਹੋਰ ਜਵਾਕ ਵੀ ਬੈਠੇ ਸਨ, ਮੁੰਡੇ ਵੀ ਤੇ ਕੁੜੀਆਂ ਵੀ। ਸੁੱਖ ਵੱਲ ਝਾਕ-ਝਾਕ ਉਹ ਸਭ ਮੁਸਕਰਾ ਰਹੇ ਸਨ। ਜਿਸ ਦਿਨ ਸ਼ਾਮ ਉਹਨੂੰ ਸਕੂਲ ਲੈ ਕੇ ਆਇਆ ਸੀ, ਉਸ ਦਿਨ ਇਹ ਜਵਾਕ ਨਹੀਂ ਸਨ। ਮਾਸਟਰਨੀ ਨੇ ਸੁੱਖ ਨੂੰ ਬੁੱਕਲ ਵਿੱਚ ਲੈ ਕੇ ਪਿਆਰ ਕੀਤਾ, ਪੁਚਕਾਰਿਆ ਵੀ ਬਹੁਤ। ਉਹਨੂੰ ਦੂਜੇ ਮੁੰਡੇ ਕੁੜੀਆਂ ਵਿੱਚ ਥੱਪੜ ਉੱਤੇ ਬਿਠਾ ਦਿੱਤਾ। ਜਲਕੁਰ ਤੋਂ ਲਿਫਾਫਾ ਫੜ ਕੇ ਇੱਕ ਕਿਸੇ ਹੋਰ ਜਮਾਤ ਦੀ ਵੱਡੀ ਕੁੜੀ ਨੂੰ ਆਖਿਆ ਕਿ ਉਹ ਸਾਰੇ ਸਕੂਲ ਵਿੱਚ ਇੱਕ ਇੱਕ ਪਤਾਸ਼ਾ ਸਭ ਨੂੰ ਵੰਡ ਦੇਵੇ। ਪਹਿਲਾ ਪਤਾਸ਼ਾ ਸੁੱਖ ਨੂੰ ਦਿੱਤਾ ਗਿਆ। ਪ੍ਰਾਇਮਰੀ ਸਕੂਲ ਸੀ। ਸਕੂਲ ਵਿੱਚ ਲਿਫਾਫੇ ਦੇ ਪਤਾਸ਼ਿਆਂ ਜਿੰਨੇ ਹੀ ਵਿਦਿਆਰਥੀ ਸਨ। ਮਾਸਟਰਨੀ ਨੇ ਉਹਦਾ ਦਾਖਲਾ ਫਾਰਮ ਭਰ ਲਿਆ ਤੇ ਜਲਕੁਰ ਦਾ ਗੂਠਾ ਲਵਾਇਆ। ਉਹ ਸਕੂਲੋਂ ਤੁਰਨ ਲੱਗੀ ਤਾਂ ਸੁੱਖ ਉਦਾਸ ਹੋ ਗਿਆ। ਦਾਦੀ ਦੀ ਪਿੱਠ ਵੱਲ ਬੁੱਝੀਆਂ-ਬੁੱਝੀਆਂ ਅੱਖਾਂ ਨਾਲ ਝਾਕਣ ਲੱਗਿਆ। ਮਾਸਟਰਨੀ ਨੇ ਉਹਦਾ ਧਿਆਨ ਆਪਣੇ ਵੱਲ ਕੀਤਾ ਤੇ ਉਹਨੂੰ ਕੋਲ ਬੁਲਾ ਕੇ ਪੁੱਛਿਆ, ਕੀ ਨਾਂ ਹੈ ਤੇਰਾ ਬਈ? ਸੁੱਖ, ਉਹ ਬੋਲਿਆ। ਨਹੀਂ, ਪੂਰਾ ਨਾਂ ਲੈ। ਸੁਖਦਿਆਲ ਸਿੰਘ। ਉਹਦੇ ਮੂੰਹੋਂ ਬੋਲਿਆ ਇਹ ਨਾਂ ਉਹਨੂੰ ਬਹੁਤ ਪਿਆਰਾ ਲੱਗਿਆ। ਦੂਜੇ ਜਵਾਕ ਖੁਸ਼ ਹੋ ਰਹੇ ਸਨ ਤੇ ਫੇਰ ਉਹ ਮੁੜ ਕੇ ਤੱਪੜ ਉੱਤੇ ਜਾ ਬੈਠਾ। ਦੂਜੇ ਜਵਾਕ ਉਹਨੂੰ ਬੁਲਾਉਣ ਚਲਾਉਣ ਲੱਗੇ। ਦਾਦੀ ਨੂੰ ਭੁੱਲ ਕੇ ਉਹ ਉਹਨਾਂ ਵਿੱਚ ਹੀ ਰਚ ਮਿਚ ਗਿਆ। ਉਹ ਸਭ ਉਹਨਾਂ ਦੇ ਘਰ ਕੋਲ ਦੇ ਹੀ ਜਵਾਕ ਸਨ। ਨਿੱਤ ਤਾਂ ਉਹ ਮਿਲਦੇ ਸਨ, ਇਕੱਠੇ ਖੇਡਦੇ ਸਨ, ਲੜਦੇ ਭਿੜਦੇ ਸਨ। ਉਹ ਕਦੇ ਰਾਤ ਨੂੰ ਮਨਜੀਤ ਕੌਰ ਨਾਲ ਪੈਂਦਾ, ਉਹਦੇ ਅੰਦਰ ਕੋਈ ਛੱਲ ਜਿਹੀ ਉੱਠਦੀ ਤਾਂ ਉਹ ਉਹਨੂੰ ਹਿੱਕ ਨਾਲ ਲਾ ਕੇ ਘੁੱਟ ਲੈਂਦੀ। ਉਹ ਚੀਕਾਂ ਮਾਰਨ ਲੱਗਦਾ, ਫੇਰ ਵੀ ਉਹ ਉਹਨੂੰ ਛੱਡਦੀ ਨਾ। ਜਲਕੁਰ ਉੱਚਾ ਉੱਚਾ ਬੋਲਣ ਲੱਗਦੀ, ਕੁੜੇ ਬਹੂ, ਕਿਉਂ ਦੁਖੀ ਕਰਦੀ ਐ ਮੁੰਡੇ ਨੂੰ? ਸੁੱਖ ਨੂੰ ਆਖਦੀ, ਹੁਣ ਅੱਡ ਮੰਜੇ ਤੇ ਪਿਆ ਕਰ ਵੇ, ਐਡਾ ਵੱਡਾ ਬੋਕ ਹੋ ਗਿਆ। ਸੁੱਖ ਦੇ ਹੱਥਾਂ ਦੀਆਂ ਉਂਗਲਾਂ ਗਿਰਝਾਂ ਦੇ ਪਾਂਚਿਆਂ ਜਿਹੀਆਂ ਹੀ ਨਿਕਲਦੀਆਂ ਆ ਰਹੀਆਂ ਸਨ। ਉਹੀ ਅੱਖਾਂ ਸਨ, ਮੱਝ ਦੀਆਂ ਅੱਖਾਂ ਜਿਹੀਆਂ ਮੋਟੀਆਂ-ਮੋਟੀਆਂ। ਨੱਕ ਤੇ ਮੱਥਾ ਉਹੀ ਸੀ। ਉਹਦੀ ਆਵਾਜ਼ ਵਿੱਚ ਉਹੀ ਲਹਿਰਾਂ ਸਨ। ਉਹ ਮਨਜੀਤ ਕੌਰ ਨਾਲ ਲਾਡ ਜਿਹਾ ਕਰਦਾ। ਉਹ ਉਹਨੂੰ ਭੱਜੇ ਫਿਰਦੇ ਨੂੰ ਫੜ ਕੇ ਬੁੱਕਲ ਵਿੱਚ ਘੁੱਟ ਲੈਂਦੀ, ਛੱਡਦੀ ਹੀ ਨਾ। ਮੁੰਡੇ ਦੀਆਂ ਲੇਰਾਂ ਨਿਕਲਣ ਲੱਗਦੀਆਂ। ਫੇਰ ਉਹ ਉਹਨੂੰ ਧੱਫਾ ਮਾਰ ਕੇ ਪਰੇ ਕਰਦੀ ਤੇ ਆਖਦੀ, ਜਾ ਵੇ ਪਸ਼ੂ ਜਿਹਾ ਨਾ ਹੋਵੇ। ਜਲਕੁਰ ਮਿੱਠਾ ਮਿੱਠਾ ਝਿੜਕਦੀ ਰਹਿੰਦੀ, ਬਹੂ ਤੇਰਾ ਲਾਡ ਪਿਆਰ ਇਹ ਮੁੰਡੇ ਨੂੰ ਵਿਗਾੜ ਕੇ ਰੱਖ ਦੂ, ਇਹਨੂੰ ਚੰਬਲਾ ਨਾ ਇੰਨਾ, ਤਾੜ ਕੇ ਰੱਖਿਆ ਕਰ। ਜਿਸ ਦਿਨ ਉਹਨੇ ਪਹਿਲੀ ਵਾਰ ਕਿਰਪਾਲ ਨੂੰ ਨੇੜਿਓਂ ਦੇਖਿਆ ਸੀ, ਉਹਦੇ ਹੱਥ ਦੇਖੇ ਸਨ, ਉਹਦੇ ਹੱਥਾਂ ਦੀਆਂ ਉਂਗਲਾਂ ਦੇਖੀਆਂ ਸਨ, ਉਹ ਵੀ ਉਵੇਂ ਸਨ ਗਿਰਝ ਦੇ ਪਾਂਚੇ ਜਿਹੇ। ਕਿਰਪਾਲ ਦਾ ਚਿਹਰਾ ਮੋਹਰਾ ਸਾਰਾ ਸੁੱਖੂ ਉੱਤੇ ਸੀ। ਫੇਰ ਜਦੋਂ ਉਹ ਕਿਰਪਾਲ ਦੇ ਨੇੜੇ ਹੋਈ, ਉਹ ਮਿਲਦੇ ਸਨ ਤਾਂ ਜਮਾਂ ਇੰਨ ਬਿੰਨ ਸੁੱਖੂ ਦਾ ਰੂਪ ਹੁੰਦਾ। ਉਹ ਅੱਖਾਂ ਮੀਚ ਲੈਂਦੀ ਤੇ ਦਿਮਾਗ ਵਿੱਚ ਸੁੱਖੂ ਦਾ ਧਿਆਨ ਧਰਦੀ।
ਉਹਦੇ ਲਈ ਓਪਰਾ ਸੀ ਤਾਂ ਬਸ ਸ਼ਿਆਮ ਓਪਰਾ ਸੀ। ਸ਼ਿਆਮ ਲੋਕਾਚਾਰੀ ਪਤੀ ਸੀ ਉਹਦਾ, ਉਹਦਾ ਪਤੀ ਪਰਮੇਸ਼ਰ ਸੀ ਉਹ, ਉਹਦੇ ਘਰ ਵਾਲਾ, ਉਹਦਾ ਮਾਲਕ ਫੌਜੀ ਸੀ। ਫੌਜੀ ਲਈ ਔਰਤ ਇੱਕ ਅਲੋਕਾਰ ਚੀਜ਼ ਹੁੰਦੀ ਹੈ। ਉਹ ਜਦੋਂ ਵਿਆਹੀ ਆਈ ਸੀ, ਸ਼ਿਆਮ ਲਈ ਉਹ ਇੱਕ ਖਿਡੌਣਾ ਸੀ। ਦਿਨ ਰਾਤ ਉਸੇ ਵਿੱਚ ਹੀ ਪਰਚਿਆ ਰਹਿੰਦਾ ਉਹ। ਕਿੰਨਾ ਮੋਹ ਕਰਦਾ ਸੀ, ਪਰ ਸ਼ਿਆਮ ਦਾ ਮੋਹ ਉਹਨੂੰ ਦਿਖਾਵਾ ਜਿਹਾ ਲੱਗਦਾ। ਉਹਦੇ ਹੱਡਾਂ ਵਿੱਚ ਤਾਂ ਸੁੱਖੂ ਰਚਿਆ ਹੋਇਆ ਸੀ। ਉਹ ਬਹੁਤ ਕੋਸ਼ਿਸ਼ ਕਰਦੀ ਮਨ ਸਮਝਾਉਣ ਦੀ ਕਿ ਸ਼ਿਆਮ ਦੇ ਅੰਗ ਪੈਰ ਉਹਨੂੰ ਸੁੱਖੂ ਦੇ ਅੰਗ ਪੈਰ ਲੱਗਣ, ਪਰ ਨਹੀਂ, ਇਹ ਤਾਂ ਹੋਰ ਹੀ ਬੰਦਾ ਸੀ ਜੋ ਨਿੱਤ ਉਹਦੇ ਨਾਲ ਬਲਾਤਕਾਰ ਕਰਦਾ। ਸ਼ਿਆਮ ਆਪਣਾ ਹੀ ਸਵਾਦ ਪੂਰਾ ਕਰਦਾ, ਇੱਕ ਤਰ੍ਹਾਂ ਨਾਲ ਆਪਣੀ ਰੰਮ ਦੀਆਂ ਚਾਰ ਘੁੱਟਾਂ ਖਰੀਆਂ ਕਰਦਾ ਸੀ। ਉਹ ਕਿਸੇ ਮੁੱਲ ਦੀ ਚੀਜ਼ ਵਾਂਗ ਵਿਕਦੀ ਰਹਿੰਦੀ, ਮਨ ਮਰਿਆ ਰਹਿੰਦਾ, ਦੇਹ ਝੂਠੀ ਦੀ ਝੂਠੀ। ਉਹਨੂੰ ਤਾਂ ਪਤਾ ਵੀ ਨਹੀਂ ਲੱਗਦਾ ਸੀ ਕਿ ਕਿਸੇ ਮਰਦ ਨੇ ਉਹਨੂੰ ਭੋਗਿਆ ਹੈ। ਤੇ ਫੇਰ ਜਦੋਂ ਉਹਨੇ ਸੁੱਖ ਨੂੰ ਜੰਮਿਆ ਸੀ, ਉਹਦੇ ਲਈ ਮੁੰਡੇ ਨੇ ਜਿਵੇਂ ਕੋਈ ਅਵਤਾਰ ਧਾਰਿਆ ਹੋਵੇ। ਸੁੱਖ ਦਾ ਜਨਮ ਕਿਸੇ ਅਵਤਾਰ ਦਾ ਜਨਮ ਸੀ। ਉਹ ਸੁੱਖ ਦੇ ਬੁੱਲ੍ਹਾਂ ਨੂੰ, ਉਹਦੇ ਨੱਕ ਦੀ ਕੁੰਬਲੀ ਨੂੰ, ਮੱਥੇ ਨੂੰ ਅਤੇ ਹੱਥਾਂ ਪੈਰਾਂ ਨੂੰ ਟੋਹ-ਟੋਹ ਦੇਖਦੀ ਰਹਿੰਦੀ। ਉਹ ਉਹਦੇ ਸੁੱਖੂ ਦਾ ਅਵਤਾਰ ਸੀ। ਜਲਕੁਰ ਜਦੋਂ ਸੁੱਖ ਨੂੰ ਗੋਦੀ ਵਿੱਚ ਲੈ ਕੇ ਲੋਰੀਆਂ ਦਿੰਦੀ ਤਾਂ ਮੱਗੋ ਮਨ ਵਿੱਚ ਹੱਸਦੀ, ਕਿੰਨਾ ਭੁਲੇਖਾ ਹੈ ਬੁੜੀ ਨੂੰ। ਸ਼ਿਆਮ ਬਾਹਰੋਂ ਆਉਂਦਾ ਤੇ ਮੁੰਡੇ ਦੇ ਬੁੱਲ੍ਹਾਂ ਨੂੰ ਉਂਗਲ ਲਾ ਕੇ ਛੀ-ਛੀ ਕਰਦਾ। ਮੁੰਡਾ ਵਿਅੰਗ ਨਾਲ ਹੱਸਦਾ ਹੋਵੇ ਜਿਵੇਂ। ਉਹ ਚਿੰਤਨ ਵਿੱਚ ਡੁੱਬ ਜਾਂਦੀ, ਜੰਮਦਾ ਹੀ ਕਿੰਨਾ ਸ਼ੈਤਾਨ ਹੈ, ਹੱਸ ਕੇ ਕਿਸੇ ਦੇ ਭਰਮ ਦੀ ਖਿੱਲੀ ਉਡਾ ਰਿਹਾ ਹੈ। ਉਹ ਘਬਰਾ ਕੇ ਮੁੰਡੇ ਦੇ ਬੁੱਲ੍ਹਾਂ ਉੱਤੇ ਦੋ ਉਂਗਲਾਂ ਰੱਖ ਦਿੰਦੀ, ਉਹਦੀ ਹਾਸੀ ਰੋਕਣ ਦੀ ਕੋਸ਼ਿਸ਼ ਕਰਦੀ। ਜਲਕੁਰ ਤੇ ਸ਼ਿਆਮ ਨੂੰ ਭੁਲੇਖਾ ਕੋਈ ਨਹੀਂ ਸੀ। ਉਹਨਾਂ ਨੂੰ ਪਹਿਲਾਂ ਪਤਾ ਸੀ ਕਿ ਮੁੰਡਾ ਰਾਮਦਾਸ ਦਾ ਹੈ, ਪਰ ਉਹਨਾਂ ਨੂੰ ਹੋਰ ਕੱਖ ਪਤਾ ਨਹੀਂ ਸੀ। ਉਹਨਾਂ ਲਈ ਤਾਂ ਰਾਮ ਤੇ ਸ਼ਿਆਮ ਇੱਕੋ ਗੱਲ ਸੀ। ਅਸਲ ਸੱਚ ਮੱਗੋ ਕੋਲ ਸੀ। ਉਹਦੇ ਮਨ ਦਾ ਚੋਰ ਕਦੇ ਹੱਸਦਾ ਤੇ ਕਦੇ ਉਦਾਸ ਹੋ ਜਾਂਦਾ, ਪਰ ਉਹਨੂੰ ਤਸੱਲੀ ਸੀ ਕਿ ਇਹ ਭੁਲੇਖਾ ਇਵੇਂ ਜਿਵੇਂ ਹੀ ਬਣਿਆ ਰਹੇਗਾ ਤੇ ਇਵੇਂ ਹੀ ਬਣਿਆ ਰਹਿਣਾ ਚਾਹੀਦਾ ਹੈ। ਫੌਜੀ ਇਹਨਾਂ ਗੱਲਾਂ ਨੂੰ ਗੌਲਦੇ ਵੀ ਨਹੀਂ ਹੁੰਦੇ। ਜਲਕੁਰ ਖੁਸ਼ ਸੀ ਕਿ ਉਹਨਾਂ ਦੇ ਵਿਹੜੇ ਵਿੱਚ ਉਹਨਾਂ ਦਾ ਆਪਣਾ ਜਵਾਕ ਆਇਆ ਹੈ। ਮੱਗੋ ਯਾਨੀ ਮੱਗੋ ਸਾਧਣੀ ਉਰਫ ਮਨਜੀਤ ਕੌਰ ਨੂੰ ਭਲੀ ਭਾਂਤ ਗਿਆਨ ਸੀ ਕਿ ਉਹਦੇ ਮੁੰਡਾ ਜੰਮਣ ਬਾਅਦ ਅਤੇ ਉਸ ਤੋਂ ਪਹਿਲਾਂ ਹਮੀਰਗੜ੍ਹ ਵਿਆਹੇ ਜਾਣ ਕਰਕੇ ਪੇਕੀਂ ਤੇ ਸਹੁਰੀਂ ਦੋਵਾਂ ਪਿੰਡਾਂ ਵਿੱਚ ਉਹਦੇ ਬਾਰੇ ਚੰਗੀਆਂ ਮਾੜੀਆਂ ਬਹੁਤ ਗੱਲਾਂ ਹੋਈਆਂ ਸਨ। ਤੇ ਫੇਰ ਜਦੋਂ ਉਹਨਾਂ ਦੇ ਘਰ ਪ੍ਰੀਤਮ ਹੌਲਦਾਰ ਦਾ ਕਿਰਪਾਲ ਆਉਂਦਾ ਸੀ, ਅਗਵਾੜ ਦੇ ਲੋਕਾਂ ਨੇ ਕੀ ਕੀ ਗੰਦ ਨਹੀਂ ਉਛਾਲਿਆ। ਉਹ ਸੋਚਦੀ ਤੇ ਸੋਚਦੀ ਰਹਿੰਦੀ, ਪਰ ਆਪਣਾ ਦਿਲ ਕਰੜਾ ਰੱਖਦੀ। ਲੋਕ ਤਾਂ ਕੁੱਤੇ ਨੇ, ਭੌਂਕੀ ਜਾਣ, ਮੇਰਾ ਕੀ ਵਿਗਾੜ ਲੈਣਗੇ। ਆ ਫਿਰਦੀ ਆਂ ਉਵੇਂ ਜਿਵੇਂ ਨਵੀਂ ਨਰੋਈ। ਮੈਂ ਆਪਣੇ ਸਰੀਰ ਦਾ ਧਰਮ ਕਾਇਮ ਰੱਖਣਾ ਹੈ। ਇਸ ਸੜੇ ਸੁੱਕੇ ਮੌਲੇ ਬਲਦ ਦਾ ਕੀ ਕਰਾਂ ਮੈਂ? ਕੀ ਇਹਦੇ ਨਾਲ ਹੀ ਲੋਥ ਬਣ ਕੇ ਜ਼ਿੰਦਗੀ ਗੁਜ਼ਾਰ ਦਿੰਦੀ? ਮਨਜੀਤ ਕੌਰ ਸ਼ਰੇਆਮ ਕਿਰਪਾਲ ਨੂੰ ਘਰ ਬੁਲਾਉਂਦੀ।
ਉਹਦੀ ਸੱਸ ਜਲਕੁਰ ਤਾਂ ਸਗੋਂ ਉਹਦੀ ਹਮਾਇਤਣ ਸੀ। ਹੁਣ ਫੌਜੀ ਸ਼ਿਆਮ ਸਿੰਘ ਕੋਰੀ ਬਣਿਆ ਰਹਿੰਦਾ, ਜਿਵੇਂ ਉਹਨੂੰ ਸਾਰੀ ਗੱਲ ਦਾ ਪਤਾ ਹੋਵੇ, ਜਿਵੇਂ ਉਹਨੂੰ ਕਿਸੇ ਵੀ ਗੱਲ ਦਾ ਪਤਾ ਨਾ ਹੋਵੇ। ਪੈਰਾਂ ਵਿੱਚ ਖੱਲ ਤੌੜੀ ਦੀ ਮੋਢੀ ਜੁੱਤੀ, ਗਲ ਤੇੜ ਕੁੜਤੀ ਸ਼ਲਵਾਰ ਤੇ ਸਿਰ ਦੇ ਵਾਲਾਂ ਦਾ ਜੂੜਾ ਕਰਕੇ ਉਹ ਚਾਰ ਖਾਨੇ ਦੇ ਕੱਪੜੇ ਦਾ ਸਾਫਾ ਬੰਨ੍ਹਦੀ। ਦੂਰੋਂ ਦੇਖਣ ਤੋਂ ਬੰਦਾ ਲੱਗਦੀ, ਪਰ ਨੇੜੇ ਆ ਕੇ ਉਹਦੀ ਕੁੜਤੀ ਸ਼ਲਵਾਰ ਦੱਸਦੀ ਕਿ ਉਹ ਔਰਤ ਹੈ। ਨੱਕ ਕੰਨ ਵਿੱਚ ਕੋਈ ਟੂਮ ਨਹੀਂ ਪਾਉਂਦੀ ਸੀ, ਨਾ ਬਾਹਾਂ ਵਿੱਚ ਚੂੜੀਆਂ, ਹੱਥਾਂ ਦੀਆਂ ਉਂਗਲਾਂ ਵਿੱਚ ਛਾਪ ਛੱਲਾ ਵੀ ਕੋਈ ਨਹੀਂ। ਸੱਜੇ ਹੱਥ ਵਿੱਚ ਲੋਹੇ ਦਾ ਕੜਾ ਵਰ੍ਹਿਆਂ ਪੁਰਾਣਾ ਸੀ, ਉਹਦੇ ਵਿਆਹ ਤੋਂ ਵੀ ਪਹਿਲਾਂ ਦਾ। ਪਹਿਰਾਵੇ ਤੋਂ ਉਹ ਅੱਧੀ ਔਰਤ ਸੀ ਤੇ ਅੱਧੀ ਮਰਦ। ਸੁਭਾਅ ਤੇ ਬੋਲ ਚਾਲ ਤੋਂ ਪੂਰੀ ਮਰਦ ਸੀ, ਪਰ ਸਰੀਰਕ ਅਹਿਸਾਸ ਤੋਂ ਮੁਕੰਮਲ ਔਰਤ। ਉਹ ਗੱਜ ਵੱਜ ਕੇ ਮੁਕੰਮਲ ਔਰਤ ਬਣੀ ਰਹਿੰਦੀ। ਉਹਨੂੰ ਕਿਸੇ ਦਾ ਡਰ ਭੈ ਨਹੀਂ ਸੀ। ਫੇਰ ਵੀ ਸੱਸ ਉਹਦੀ ਪੂਰੀ ਸੱਸ ਸੀ। ਉਹ ਸੇਵਾ ਕਰਦੀ ਉਹਦੀ। ਸ਼ਿਆਮ ਸਿੰਘ ਉਹਦੇ ਸਿਰ ਦਾ ਸਾਈਂ ਸੀ। ਉਹਦਾ ਮਾਲਕ ਉਹਨੂੰ ਪੂਰਾ ਚਾਹੁੰਦੀ ਤੇ ਉਹਦਾ ਹੱਕ ਰੱਖਦੀ। ਸੋਨੇ ਜਿਹਾ ਉਹਦਾ ਪੁੱਤਰ ਸੀ ਸੁਖਦਿਆਲ। ਉਹ ਦਸ ਕਿੱਲੇ ਜ਼ਮੀਨ ਦਾ ਮਾਲਕ ਸੀ। ਦੁੱਧ ਘਿਓ ਪੀਣ ਖਾਣ ਨੂੰ ਮੱਝਾਂ ਸਨ। ਪੂਰਾ ਢਾਂਡਾ ਖਾਂਡਾ ਸੀ ਉਹਦਾ। ਸਰੀਰ ਦਾ ਧਰਮ ਨਿਭਾਉਣ ਲਈ ਕਿਰਪਾਲ ਸੀ। ਤੇ ਫਿਰ ਸੁੱਖੂ ਜਿਵੇਂ ਭੁੱਲ ਹੀ ਗਿਆ ਹੋਵੇ ਉਹਨੂੰ। ਸੁੱਖੂ ਦਾ ਬਦਲ ਕਿਰਪਾਲ ਹੋ ਗਿਆ। ਉਹ ਅੱਖਾਂ ਮੀਚ ਕੇ ਮਹਿਸੂਸ ਕਰਦੀ, ਕਿਰਪਾਲ ਦੇ ਅੰਗਾਂ ਵਿੱਚੋਂ ਉਹਨੂੰ ਉਹੀ ਸੁੱਖੂ ਮਿਲਦਾ, ਜਿਵੇਂ ਸੁੱਖੂ ਹੀ ਹੋਵੇ ਇਹ ਕਿਰਪਾਲ। ਉਹ ਚਾਹੁੰਦੀ ਕਿਰਪਾਲ ਬੋਲੇ ਨਾ, ਗੱਲ ਨਾ ਕੋਈ ਕਰੇ, ਪਰਮ ਆਨੰਦ ਦੇਵੇ ਤੇ ਬਸ ਚਲਿਆ ਜਾਵੇ। ਏਦਾਂ ਹੀ ਉਹ ਆਪਣੇ ਪੁੱਤਰ ਸੁੱਖ ਵੱਲ ਝਾਕ ਕੇ ਮਹਿਸੂਸ ਕਰਦੀ। ਬਹੁਤਾ ਹੀ ਮੋਹ ਜਾਗਦਾ ਤਾਂ ਉਹਨੂੰ ਭੱਜੇ ਫਿਰਦੇ ਨੂੰ ਫੜ ਕੇ ਬੁੱਕਲ ਵਿੱਚ ਘੁੱਟ ਲੈਂਦੀ। ਉਹਦਾ ਸਾਹ ਬੰਦ ਹੋ ਜਾਂਦਾ, ਉਹਦੀਆਂ ਚੀਕਾਂ ਨਿਕਲ ਜਾਂਦੀਆਂ। ਸੁੱਖੂ ਦੀ ਉਮਰ ਭਰ ਦੀ ਨਿਸ਼ਾਨੀ ਸੀ ਉਹਦਾ ਇਹ ਨਿੱਕਾ ਸੁੱਖ, ਸੁਖਦਿਆਲ। ਕਿਰਪਾਲ ਤੇ ਸੁੱਖ ਦੇ ਰਲੇ ਮਿਲੇ ਅਹਿਸਾਸ ਨੇ ਵੀ ਜਿਵੇਂ ਉਹਨੂੰ ਸੁੱਖੂ ਦਾ ਵਜੂਦ ਭੁਲਾ ਦਿੱਤਾ ਹੋਵੇ, ਜਿਵੇਂ ਸੁੱਖੂ ਤਾਂ ਕਦੇ ਹੁੰਦਾ ਹੀ ਨਹੀਂ ਸੀ, ਜਿਵੇਂ ਮੱਗੋ ਨੇ ਉਹਨੂੰ ਕਦੇ ਸੁਪਨੇ ਵਿੱਚ ਦੇਖਿਆ ਹੋਵੇ, ਸੁਪਨੇ ਵਿੱਚ ਉਹਨੂੰ ਭੋਗਿਆ ਹੋਵੇ। ਅੱਖ ਖੁੱਲ੍ਹੀ ਤੋਂ ਸੁਪਨਾ ਥੋੜ੍ਹਾ ਚਿਰ ਹੀ ਯਾਦ ਰਹਿੰਦਾ ਹੈ। ਦੂਜੇ ਦਿਨ ਤਾਂ ਇਹ ਵੀ ਯਾਦ ਨਹੀਂ ਰਹਿੰਦਾ ਕਿ ਕਦੇ ਅਜਿਹਾ ਕੋਈ ਸੁਪਨਾ ਆਇਆ ਸੀ। ਫੇਰ ਵੀ ਕਦੇ ਉਹਦਾ ਮਨ ਉਛਲ ਪੈਂਦਾ, ਅੱਖਾਂ ਭਰ ਆਉਂਦੀਆਂ। ਉਹ ਇਕੱਲੀ ਬਹਿ ਕੇ ਰੋਂਦੀ ਤੇ ਸੁੱਖੂ ਦੇ ਵਜੂਦ ਨੂੰ ਪਾਣੀ ਰਾਹੀਂ ਰੋੜ੍ਹਦੀ ਰਹਿੰਦੀ। ਉਹਦੇ ਹੱਡਾਂ ਵਿੱਚੋਂ ਉਹ ਨਿਕਲਦਾ ਨਹੀਂ ਸੀ, ਹੱਡਾਂ ਵਿੱਚ ਪਾਰਾ ਬਣ ਕੇ ਬੈਠ ਗਿਆ। ਦਿਨ ਵੇਲੇ ਉਹਦਾ ਅਹਿਸਾਸ ਭੁਲਾ ਕੇ ਰੱਖਦੀ ਤਾਂ ਉਹ ਰਾਤ ਨੂੰ ਸੁਪਨੇ ਵਿੱਚ ਦਿਖਾਈ ਦੇ ਜਾਂਦਾ। ਉਹ ਇਸ ਲੋਕ ਧਾਰਾ ਉੱਤੇ ਵਿਸ਼ਵਾਸ ਕਰਨ ਲੱਗਦੀ ਕਿ ਜਿਹੜਾ ਬੰਦਾ ਸੁਪਨੇ ਵਿੱਚ ਦਿਖਾਈ ਦੇਵੇ ਉਹ ਮਰ ਚੁੱਕਿਆ ਹੁੰਦਾ ਹੈ। ਇੱਕ ਤਰ੍ਹਾਂ ਨਾਲ ਸੁੱਖੂ ਉਹਦੇ ਲਈ ਮਰ ਮੁੱਕ ਹੀ ਤਾਂ ਗਿਆ ਸੀ।
ਜੇ ਉਹਨੇ ਇਉਂ ਹੀ ਭੱਜ ਜਾਣਾ ਸੀ ਤਾਂ ਚੰਦਰੇ ਨੇ ਇੰਨਾ ਮੋਹ ਕਿਉਂ ਪਾਇਆ? ਹਿੱਕ ਕੱਢ ਕੇ ਆਖਦਾ ਕਿ ਮੱਗੋ ਮੇਰੀ ਹੈ, ਚਾਹੇ ਉਹ ਮੈਨੂੰ ਖੂਹ ਵਿੱਚ ਸੁੱਟ ਦਿੰਦਾ, ਕਿਧਰੇ ਵੀ ਲੈ ਜਾਂਦਾ। ਮੈਂ ਤਿੰਨ ਕੱਪੜਿਆਂ ਵਿੱਚ ਉੱਠ ਕੇ ਉਹਦੇ ਨਾਲ ਤੁਰ ਪੈਂਦੀ। ਰੋਟੀ ਜੋਗੇ ਤਾਂ ਅਸੀਂ ਹੈਗੇ ਸੀ, ਕਿਧਰੇ ਵੀ ਮਿਲ ਜਾਂਦੀ। ਜੱਟ ਦਾ ਪੁੱਤ ਸੀ, ਥੋੜ੍ਹੀ ਘਣੀ ਜ਼ਮੀਨ ਵੀ ਹੋਵੇਗੀ, ਅਸੀਂ ਗੁਜ਼ਾਰਾ ਕਰ ਲੈਂਦੇ। ਮਨ ਵਿੱਚ ਉਹ ਉਹਨੂੰ ਬੁਰਾ ਭਲਾ ਵੀ ਆਖਣ ਲੱਗਦੀ। ਡਰਪੋਕ ਸੀ ਕੀੜੇ ਪੈਣਾ, ਦਾਗ ਲਾ ਕੇ ਭੱਜ ਗਿਆ ਕਿਧਰੇ। ਇੱਕ ਬਸ ਸਰੀਰ ਦਾ ਸੁਆਦ ਜਾਣਦਾ ਸੀ ਉਹ। ਘਰ ਕੀ ਹੁੰਦਾ ਹੈ, ਇਹ ਅਹਿਸਾਸ ਤਾਂ ਉਹਦੇ ਵਜੂਦ ਵਿੱਚ, ਉਹਦੇ ਦਿਮਾਗ ਵਿੱਚ ਕਿਤੇ ਹੈ ਹੀ ਨਹੀਂ ਸੀ। ਇੱਕ ਦਿਨ ਵੀ ਉਹਨੇ ਇਹ ਗੱਲ ਨਹੀਂ ਆਖੀ ਸੀ ਕਿ ਆਪਾਂ ਘਰ ਵਸਾਵਾਂਗੇ। ਉਹ ਆਪਣੇ ਆਪ ਨੂੰ ਵੀ ਬੁਰਾ ਭਲਾ ਕਹਿਣ ਲੱਗਦੀ। ਉਦੋਂ ਨਿਆਣ ਮੱਤ ਸੀ ਮੇਰੀ ਵੀ, ਕੀ ਪਤਾ ਸੀ ਇਹਨਾਂ ਦਿਨਾਂ ਦਾ। ਕੰਜ ਕੁਆਰੀ ਰਹਿੰਦੀ, ਸੁਰਤ ਆਈ ਤੋਂ ਅਜਿਹਾ ਕੁਝ ਕਰਦੀ। ਪਰ ਉਹ ਆਖਦੀ, ਉਦੋਂ ਤਾਂ ਪਤਾ ਹੀ ਨਹੀਂ ਸੀ ਇਹਨਾਂ ਗੱਲਾਂ ਦਾ, ਪਤਾ ਨਹੀਂ ਕੀ ਕਿਵੇਂ ਹੋ ਗਿਆ। ਉਹਨੂੰ ਤਾਂ ਭੋਰਾ ਵੀ ਇਲਮ ਨਹੀਂ ਸੀ ਕਿ ਇਹ ਕੀ ਗੱਲਾਂ ਹੁੰਦੀਆਂ ਨੇ। ਸੁੱਖੂ ਨਿਮਾਣਾ ਤਾਂ ਸਭ ਜਾਣਦਾ ਹੋਵੇਗਾ, ਤਾਂ ਹੀ ਸ਼ਰਾਰਤਾਂ ਜਿਹੀਆਂ ਕਰਦਾ ਰਹਿੰਦਾ ਸੀ। ਫੇਰ ਇੱਥੋਂ ਤੱਕ ਪਹੁੰਚਾ ਦਿੱਤਾ ਸੀ, ਇੱਕ ਤਰ੍ਹਾਂ ਨਾਲ ਖੂਹ ਖਾਤੇ ਵਿੱਚ ਸੁੱਟ ਦਿੱਤਾ। ਉਹ ਤਸੱਲੀ ਵੀ ਕਰਦੀ ਤੇ ਧੀਰਜ ਧਰਦੀ ਕਿ ਸੁੱਖੂ ਦੀ ਨਿਸ਼ਾਨੀ ਹੁਣ ਉਹਦਾ ਇਹ ਪੁੱਤਰ ਹੈ। ਸੁੱਖੂ ਉਹਦੇ ਸਰੀਰ ਨੂੰ ਇੱਕ ਅਜਿਹਾ ਅਮਲ ਪਾ ਗਿਆ ਜਿਹੜਾ ਫੇਰ ਉਹਨੂੰ ਹੋਰ ਕਿਧਰੇ ਮਿਲਿਆ ਹੀ ਨਹੀਂ। ਸ਼ਾਮ ਵਿੱਚ ਤਾਂ ਉਹ ਸੁੱਖ ਹੈ ਹੀ ਨਹੀਂ ਸੀ, ਉਹ ਸੁੱਖ ਹੁਣ ਕਿਰਪਾਲ ਵਿੱਚ ਹੈ। ਕਿਰਪਾਲ ਉਹਦਾ ਕੀ ਹੈ? ਬਸ ਇੱਕ ਸੁੱਖੂ ਦਾ ਬਦਲ ਹੈ। ਇੱਕ ਤਰ੍ਹਾਂ ਨਾਲ ਉਹ ਸੁੱਖੂ ਨੂੰ ਹੀ ਭੋਗ ਰਹੀ ਹੈ। ਦੁੱਲੇ ਦੀ ਢਾਬ ਤੋਂ ਚੁੱਕ ਕੇ ਲਿਆਂਦੀ ਬੋਰੀ, ਜਿਸ ਦੇ ਇੱਕ ਲੜ ਨਾਲ ਧਾਗਾ ਬੰਨ੍ਹਿਆ ਹੋਇਆ ਸੀ, ਹੁਣ ਤੱਕ ਵੀ ਉਹਦੇ ਕੋਲ ਸੀ। ਜਦੋਂ ਵੀ ਕਿਰਪਾਲ ਆਉਂਦਾ, ਉਹ ਉਹੀ ਬੋਰੀ ਧਰਤੀ ਤੇ ਵਿਛਾਉਂਦੀ। ਮੰਜਾ ਠੀਕ ਨਹੀਂ ਸੀ, ਧਰਤੀ ਠੀਕ ਹੁੰਦੀ। ਧਰਤੀ ਉੱਤੇ ਵਿਛੀ ਬੋਰੀ ਕਰਕੇ ਤਾਂ ਇਉਂ ਲੱਗਦਾ ਜਿਵੇਂ ਸੱਚਮੁੱਚ ਇਹ ਦੁੱਲੇ ਦੀ ਢਾਬ ਦਾ ਉਹੀ ਅਣਵਰਤਿਆ ਜਿਹਾ ਗੁਸਲਖਾਨਾ ਹੋਵੇ, ਜਿੱਥੇ ਡੇਰੇ ਦਾ ਵਾਧੂ ਨਿੱਕ ਸੁੱਖ ਪਿਆ ਰਹਿੰਦਾ ਸੀ ਅਤੇ ਜੋ ਇੱਕ ਸੁੰਨਸਾਨ ਥਾਂ ਸੀ। ਉਸ ਪਾਸੇ ਕੋਈ ਬੰਦਾ ਨਹੀਂ ਆਉਂਦਾ ਸੀ। ਕੀਹਨੇ ਆਉਣਾ ਸੀ ਉਸ ਕੁਸਸਰੇ ਥਾਂ ਉੱਤੇ? ਬੋਰੀ ਇਹ ਉਹੀ ਬੋਰੀ ਸੀ, ਧਰਤੀ ਉਹੀ ਧਰਤੀ ਲੱਗਦੀ, ਦੁੱਲੇ ਦੀ ਢਾਬ ਵਾਲੀ। ਕਿਰਪਾਲ ਉਹੀ ਸੁੱਖੂ ਹੁੰਦਾ, ਦੁੱਲੇ ਦੀ ਢਾਬ ਵਾਲਾ। ਪਲਾਂ ਛਿਣਾਂ ਲਈ ਉਹੀ ਸੰਸਾਰ ਹੁੰਦਾ। ਪਲਾਂ ਛਿਣਾਂ ਤੋਂ ਬਾਅਦ ਉਹ ਫੇਰ ਉਹੀ ਮਨਜੀਤ ਕੌਰ ਬਣ ਜਾਂਦੀ, ਹਮੀਰਗੜ੍ਹ ਪਿੰਡ ਦੀ ਨੂੰਹ, ਸ਼ਿਆਮੇ ਹੌਲਦਾਰ ਦੀ ਘਰਵਾਲੀ। ਸੁੱਖ ਉਰਫ ਸੁਖਦਿਆਲ ਸਿੰਘ ਦਿਨੋਂ ਦਿਨ ਉਡਾਰ ਹੋ ਰਿਹਾ ਸੀ। ਉਹ ਸਕੂਲ ਪੜ੍ਹਨ ਜਾਂਦਾ, ਆਥਣੇ ਸਵੇਰੇ ਆਪਣੇ ਘਰ ਦੇ ਵਿਹੜੇ ਵਿੱਚ ਜਾਂ ਗਲੀ ਦੇ ਮੁੰਡਿਆਂ ਨਾਲ ਖੇਡਦਾ ਫਿਰਦਾ। ਕਦੇ-ਕਦੇ ਦਾਦੀ ਨਾਲ ਜਾਂ ਮਾਂ ਨਾਲ ਕੋਈ ਕੰਮ ਵੀ ਕਰਾਉਂਦਾ। ਸਿਆਣਾ ਪੁੱਤ ਬਣ ਕੇ ਰਹਿੰਦਾ। ਕਦੇ ਲਾਚੜ ਜਾਂਦਾ ਤਾਂ ਖਰੂਦ ਮਚਾਉਂਦਾ, ਰੋਂਦਾ, ਚੀਕਾਂ ਮਾਰਦਾ ਜਾਂ ਹੱਸਦਾ, ਉੱਚਾ ਉੱਚਾ ਰੌਲਾ ਪਾਉਂਦਾ, ਯਮਲੇ ਜੱਟ ਦੀ ਤੂੰਬੀ ਦੇ ਗੀਤ ਗਾਉਣ ਲੱਗਦਾ। ਮਨਜੀਤ ਕੌਰ ਦਾ ਉਹੀ ਇੱਕ ਵਸਦਾ ਰਸਦਾ ਸੰਸਾਰ ਸੀ।
ਉਹਦੇ ਲਈ ਚਾਚੀ ਜਲਕੁਰ, ਜਿਹੜੀ ਹੁਣ ਉਹਦੀ ਸੱਸ ਸੀ, ਉਹਦਾ ਘਰ ਵਾਲਾ ਸ਼ਾਮ ਸਿੰਘ ਬਸ ਚੁੱਪਚਾਪ ਤੁਰਦੇ ਫਿਰਦੇ ਭੂਤ ਪ੍ਰੇਤ ਸਨ, ਜੋ ਸਿਰਫ ਦਿਸਦੇ ਸਨ। ਹੱਥਾਂ ਨਾਲ ਛੋਹ ਕੇ ਦੇਖੋ ਤਾਂ ਕਿਧਰੇ ਵੀ ਨਹੀਂ ਸਨ। ਪਰ ਨਹੀਂ, ਇੰਜ ਉਹ ਹਮੇਸ਼ਾ ਨਹੀਂ ਸੋਚਦੀ ਸੀ। ਇੱਥੇ ਉਹਦਾ ਸਭ ਕੁਝ ਸੀ, ਉਹਦਾ ਘਰ-ਬਾਰ, ਜ਼ਮੀਨ ਜਾਇਦਾਦ, ਉਹਦਾ ਪੁੱਤਰ ਸੁੱਖ, ਸਭ ਕੁਝ ਸੀ। ਉਹ ਤਾਂ ਇਸ ਘਰ ਦੀ ਰਾਣੀ ਸੀ। ਪੰਜ ਕਰੇ ਪੰਜਾਹ ਕਰੇ, ਉਹਦੀ ਸਾਰੀ ਪੁੱਗਦੀ ਸੀ। ਪਰ ਕਦੇ-ਕਦੇ ਹਾਏ ਕੀ ਕਰੇ ਉਹ ਇਸ ਦਿਲ ਦਾ, ਉਹ ਸੁੱਖੂ ਦਾ ਰੁਦਨ ਕਰਨ ਬਹਿ ਜਾਂਦੀ। ਹਮੀਰਗੜ੍ਹ ਦੀ ਧਰਤੀ ਉੱਤੇ ਇਸ ਭਰੇ ਭਕੁੰਨੇ ਘਰੇਲੂ ਸੰਸਾਰ ਵਿੱਚ ਕਿਰਪਾਲ ਦੀ ਹੋਂਦ ਨੂੰ ਭੁਲਾ ਕੇ ਉਹ ਸੁੱਖੂ ਨੂੰ ਉਡੀਕਣ ਲੱਗਦੀ। ਚੰਦਰਾ ਜੇ ਹੁਣ ਮਿਲ ਜਾਵੇ ਕਿਤੇ, ਮੈਂ ਉਹਨੂੰ ਸਾਬਤੇ ਨੂੰ ਆਪਣੇ ਅੰਦਰ ਨਿਗਲ ਲਵਾਂ, ਕਹਾਂ ਹੁਣ ਭੱਜ ਕੇ ਦਿਖਾ ਕਿਧਰੇ। ਪਰ ਉਹ ਕੀ ਕਰਦੀ? ਅਜਿਹੇ ਸਾਰੇ ਗਹਿਰੇ ਅਹਿਸਾਸ ਅੱਖਾਂ ਦਾ ਖਾਰਾ ਪਾਣੀ ਬਣ ਕੇ ਧਰਤੀ ਉੱਤੇ ਵਹਿ ਜਾਂਦੇ। ਉਹ ਸੱਖਣੀ ਦੀ ਸੱਖਣੀ ਬੈਠੀ ਰਹਿ ਜਾਂਦੀ। ਸੁੱਖੂ ਤਾਂ ਕਿਧਰੇ ਵੀ ਨਹੀਂ ਸੀ, ਜਿਵੇਂ ਇੱਕ ਹੌਂਕਾ ਸੀ, ਜਿਵੇਂ ਇੱਕ ਛਲਾਵਾ ਸੀ, ਤੁਰ ਗਿਆ ਹਵਾ ਦੇ ਬੁੱਲੇ ਵਾਂਗ। ਦੁਨੀਆ ਵਿੱਚ ਕਿਤੇ ਵੀ ਹੁਣ ਉਹਦਾ ਵਜੂਦ ਨਹੀਂ ਹੈ।